ਸਭ ਤੋਂ ਵੱਡੀ ਕਬਰ ਇਨਸਾਨ ਦਾ ਦਿਲ ਹੈ, ਜਿੱਥੇ ਆਏ ਦਿਨ ਕੋਈ ਨਾ ਕੋਈ ਇਨਸਾਨ ਅਤੇ ਅਹਿਸਾਸ ਦਫਨ ਹੁੰਦਾ ਰਹਿੰਦਾ ਹੈ। ਜਦੋਂ ਵਕਤ ਤੇ ਹਾਲਾਤ ਖਰਾਬ ਹੋਣ ਤਾਂ ਫਿਰ ਬਹੁਤ ਕੁਝ ਸੁਣਨਾ ਤੇ ਸਹਿਣਾ ਪੈਂਦਾ ਹੈ। ਦੁਨੀਆ ਵਿੱਚ ਇਨਸਾਨ ਨੂੰ ਹਰ ਚੀਜ਼ ਲੱਭ ਜਾਂਦੀ ਹੈ, ਸਿਰਫ ਆਪਣੀ ਗਲਤੀ ਨਹੀਂ ਲੱਭਦੀ। ਜੇ ਰਾਸਤਾ ਖੂਬਸੂਰਤ ਹੈ ਤਾਂ ਪਤਾ ਕਰੋ ਕਿ ਕਿਸ ਮੰਜ਼ਿਲ ਤੱਕ ਜਾਂਦਾ ਹੈ। ਜੇ ਮੰਜ਼ਿਲ ਖੂਬਸੂਰਤ ਹੈ ਤਾਂ ਰਾਸਤੇ ਦੀ ਪਰਵਾਹ ਨਾ ਕਰੋ। ਦੁਨੀਆ ਵਿੱਚ ਬਹੁਤ ਘੱਟ ਲੋਕ ਤੁਹਾਡਾ ਦੁੱਖ ਸਮਝਦੇ ਹਨ, ਬਹੁਤੇ ਤਾਂ ਸਿਰਫ ਕਹਾਣੀ ਸੁਣਨਾ ਹੀ ਪਸੰਦ ਕਰਦੇ ਹਨ। ਅਕਸਰ ਜ਼ੁਬਾਨ ਤੇ ਦਿਮਾਗ ਤੇਜ਼ ਚਲਾਉਣ ਨਾਲ ਰਿਸ਼ਤਿਆਂ ਦੀ ਰਫ਼ਤਾਰ ਧੀਮੀ ਪੈ ਜਾਂਦੀ ਹੈ। ਜੇ ਕੋਈ ਤੁਹਾਡੇ ਲਈ ਦਰਵਾਜ਼ਾ ਬੰਦ ਕਰੇ ਤਾਂ ਉਸ ਨੂੰ ਅਹਿਸਾਸ ਦਿਵਾ ਦਿਓ ਕਿ ਕੁੰਡੀ ਦੋਵੇਂ ਪਾਸੇ ਹੁੰਦੀ ਹੈ। ਕੁਝ ਰਿਸ਼ਤੇ ਦਰਅਸਲ ਰੱਬ ਦੀ ਮਰਜ਼ੀ ਨਾਲ ਹੀ ਖਰਾਬ ਹੁੰਦੇ ਨੇ, ਤਾਂ ਕਿ ਅੱਗੇ ਜਾ ਕੇ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਉਹਨਾਂ ਲਈ ਜ਼ਰੂਰ ਸਮਾਂ ਕੱਢਿਆ ਕਰੋ ਜੋ ਤੁਹਾਡੇ ਨਾਲ ਗੱਲ ਕਰਨ ਲਈ ਤੁਹਾਡਾ ਸਮਾਂ ਨਹੀਂ ਮੰਗਦੇ, ਸਗੋਂ ਸਿਰਫ ਤੁਹਾਡਾ ਇੰਤਜ਼ਾਰ ਕਰਦੇ ਨੇ। ਲੋਕਾਂ ਨੂੰ ਅਕਸਰ ਉਦੋਂ ਹੀ ਫਰਕ ਪੈਣਾ ਸ਼ੁਰੂ ਹੁੰਦਾ ਹੈ ਜਦੋਂ ਤੁਹਾਨੂੰ ਕਿਸੇ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਇਨਸਾਨ ਇਕੱਲਾ ਚੱਲਣਾ ਸਿੱਖ ਜਾਂਦਾ ਹੈ, ਫਿਰ ਕੋਈ ਨਾਲ ਹੋਵੇ ਜਾਂ ਨਾ ਹੋਵੇ, ਕੋਈ ਫਰਕ ਨਹੀਂ ਪੈਂਦਾ। ਕਿਸੇ ਇੱਕ ਵਿਅਕਤੀ ਤੇ ਅੰਨ੍ਹਾ ਭਰੋਸਾ ਕਰਕੇ ਵੇਖੋ, ਫਿਰ ਉਹੀ ਵਿਅਕਤੀ ਸਿਖਾਵੇਗਾ ਕਿ ਕਿਸੇ ਤੇ ਅੰਨ੍ਹਾ ਭਰੋਸਾ ਕਿਉਂ ਨਹੀਂ ਕਰਨਾ ਚਾਹੀਦਾ। ਤੁਹਾਡਾ ਪਰਿਵਾਰ ਕਿੰਨਾ ਅਮੀਰ ਹੈ ਇਹ ਮਾਇਨੇ ਨਹੀਂ ਰੱਖਦਾ, ਬਲਕਿ ਤੁਹਾਡਾ ਪਰਿਵਾਰ ਕਿੰਨਾ ਖੁਸ਼ ਹੈ ਇਹ ਬਹੁਤ ਮਾਇਨੇ ਰੱਖਦਾ ਹੈ। ਜੀਵਨ ਦਾ ਉਹੀ ਰਿਸ਼ਤਾ ਸੱਚਾ ਹੈ ਜੋ ਤੁਹਾਡੀ ਪਿੱਠ ਪਿੱਛੇ ਵੀ ਤੁਹਾਨੂੰ ਸਨਮਾਨ ਦੇਵੇ। ਜਿਹੜੇ ਲੋਕ ਦਰਦ ਨੂੰ ਸਮਝਦੇ ਨੇ, ਉਹ ਲੋਕ ਕਦੇ ਵੀ ਦਰਦ ਦੀ ਵਜ੍ਹਾ ਨਹੀਂ ਬਣਦੇ। ਕਿਸੇ ਦੀ ਓਨੀ ਹੀ ਕਦਰ ਕਰੋ ਜਿੰਨੀ ਕਿ ਉਹ ਤੁਹਾਡੀ ਕਰਦਾ ਹੈ। ਬੇਹਿਸਾਬ ਕਦਰ ਕਰਨਾ ਤੁਹਾਡਾ ਸਕੂਨ ਤਬਾਹ ਕਰ ਦੇਵੇਗੀ। ਜਦੋਂ ਜ਼ਿਆਦਾ ਹੱਸਣ ਤੇ ਬੋਲਣ ਵਾਲਾ ਇਨਸਾਨ ਚੁੱਪ ਹੋ ਜਾਵੇ ਤਾਂ ਸਮਝ ਲਿਓ ਕਿ ਉਹ ਅੰਦਰ ਤੋਂ ਟੁੱਟ ਗਿਆ ਹੈ। ਕਿੰਨਾ ਕੁ ਯਕੀਨ ਕਰੀਏ ਝੂਠੇ ਲੋਕਾਂ ਤੇ, ਇਹ ਦੁਨੀਆ ਦੇ ਲੋਕਾਂ ਨੇ ਆਪਣੇ ਅੰਦਰੋਂ ਦਿਲ ਹੀ ਕੱਢ ਦਿੱਤਾ ਹੈ। ਵੱਡਾ ਆਦਮੀ ਉਹ ਹੈ ਜੋ ਆਪਣੇ ਕੋਲ ਬੈਠੇ ਇਨਸਾਨ ਨੂੰ ਕਦੇ ਛੋਟਾ ਮਹਿਸੂਸ ਨਾ ਹੋਣ ਦੇਵੇ। ਜੀਵਨ ਵਿੱਚ ਉਹਨਾਂ ਸੁਪਨਿਆਂ ਦਾ ਕੋਈ ਮਹੱਤਵ ਨਹੀਂ ਜਿਨ੍ਹਾਂ ਨੂੰ ਪੂਰਾ ਕਰਨ ਲਈ ਆਪਣਿਆਂ ਦੇ ਨਾਲ ਹੀ ਛਲ ਕਰਨਾ ਪਵੇ। ਸਭ ਨੂੰ ਦਿਲਾਸਾ ਦੇਣ ਵਾਲੇ ਲੋਕ ਆਪਣੇ ਦੁੱਖਾਂ ਵੇਲੇ ਹਮੇਸ਼ਾ ਇਕੱਲੇ ਪਾਏ ਜਾਂਦੇ ਹਨ।
ਜੋ ਦਿਲ ਦਾ ਸੱਚਾ ਹੋਵੇਗਾ, ਉਹ ਚਾਹੇ ਰੋਜ਼ ਝਗੜਾ ਕਰੇ, ਪਰ ਤੁਹਾਨੂੰ ਛੱਡ ਕੇ ਕਦੇ ਨਹੀਂ ਜਾਵੇਗਾ। ਕੁਝ ਲੋਕ ਦਿਲ ਤੇ ਦਿਮਾਗ ਵਿੱਚੋਂ ਇਸ ਕਦਰ ਨਿਕਲ ਜਾਂਦੇ ਹਨ ਕਿ ਉਹ ਫਿਰ ਨਫ਼ਰਤ ਦੇ ਵੀ ਕਾਬਲ ਨਹੀਂ ਰਹਿੰਦੇ। ਜੋ ਤੁਹਾਡੀ ਬੁਰਾਈ ਕਰੇ ਤਾਂ ਕਰਨ ਦਿਓ, ਕਿਉਂਕਿ ਇਹੋ ਜਿਹੀ ਛੋਟੀ ਹਰਕਤ ਛੋਟੀ ਸੋਚ ਵਾਲੇ ਲੋਕ ਹੀ ਕਰਦੇ ਨੇ। ਜਦੋਂ ਦਿਲ ਕਿਸੇ ਤੇ ਠਹਿਰ ਜਾਵੇ ਤਾਂ ਫਿਰ ਜ਼ਿਹਨ ਕਿਸੇ ਹੋਰ ਨੂੰ ਕਬੂਲ ਨਹੀਂ ਕਰਦਾ। ਸੱਚੇ ਲੋਕਾਂ ਨੂੰ ਸ਼ਾਇਦ ਝੂਠ ਦਾ ਪਤਾ ਨਾ ਹੋਵੇ, ਪਰ ਝੂਠੇ ਲੋਕਾਂ ਨੂੰ ਸੱਚ ਦਾ ਪਤਾ ਜ਼ਰੂਰ ਹੁੰਦਾ ਹੈ। ਥੋੜ੍ਹੀ ਜਿਹੀ ਗੱਲ ਹੁੰਦੀ ਹੈ ਤਾਂ ਲੋਕ ਛੱਡ ਕੇ ਚਲੇ ਜਾਂਦੇ ਨੇ। ਪਤਾ ਨਹੀਂ ਲੋਕਾਂ ਤੋਂ ਸੱਚੀ ਮੁਹੱਬਤ ਸਾਂਭੀ ਕਿਉਂ ਨਹੀਂ ਜਾਂਦੀ। ਘੋੜੇ ਦੇ ਪਿੱਛੇ ਤੇ ਪੈਸੇ ਵਾਲਿਆਂ ਦੇ ਪਿੱਛੇ ਕਦੇ ਨਾ ਚੱਲੋ, ਕਿਉਂਕਿ ਉਹ ਕਦੇ ਵੀ ਲੱਤ ਮਾਰ ਸਕਦੇ ਨੇ। ਮੁਕਾਬਲਾ ਇਹੋ ਜਿਹਾ ਕਰੋ ਕਿ ਦੂਸਰਿਆਂ ਦੀ ਜਿੱਤ ਤੋਂ ਜ਼ਿਆਦਾ ਤੁਹਾਡੀ ਹਾਰ ਦੇ ਚਰਚੇ ਹੋਣ। ਕਦਰ ਕਰਨਾ ਸਿੱਖ ਲਓ, ਕਿਉਂਕਿ ਨਾ ਹੀ ਜ਼ਿੰਦਗੀ ਵਾਪਸ ਆਉਂਦੀ ਹੈ ਤੇ ਨਾ ਹੀ ਜ਼ਿੰਦਗੀ ਵਿੱਚੋਂ ਗਏ ਲੋਕ ਵਾਪਸ ਆਉਂਦੇ ਨੇ। ਵਕਤ ਨੇ ਮੈਨੂੰ ਚੁੱਪ ਰਹਿਣਾ ਸਿਖਾ ਦਿੱਤਾ ਤੇ ਜ਼ਿੰਦਗੀ ਨੇ ਸਭ ਕੁਝ ਸਹਿਣਾ ਸਿਖਾ ਦਿੱਤਾ। ਹੁਣ ਮੈਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਹੈ, ਕਿਉਂਕਿ ਹਾਲਾਤਾਂ ਨੇ ਮੈਨੂੰ ਇਕੱਲੇ ਰਹਿਣਾ ਸਿਖਾ ਦਿੱਤਾ। ਖਤਰਾ ਦੁਸ਼ਮਣਾਂ ਤੋਂ ਨਹੀਂ, ਬਲਕਿ ਆਸ-ਪਾਸ ਦੇ ਲੋਕਾਂ ਤੋਂ ਹੁੰਦਾ ਹੈ, ਕਿਉਂਕਿ ਕਿਸ਼ਤੀ ਹਮੇਸ਼ਾ ਬਾਹਰ ਦੇ ਪਾਣੀ ਕਰਕੇ ਨਹੀਂ, ਆਪਣੇ ਅੰਦਰਲੇ ਛੇਕ ਕਰਕੇ ਡੁੱਬਦੀ ਹੈ। ਕਦੇ-ਕਦੇ ਆਪਣੇ ਹੀ ਆਪਣਿਆਂ ਦਾ ਇਹੋ ਜਿਹਾ ਤਮਾਸ਼ਾ ਬਣਾ ਦਿੰਦੇ ਨੇ ਕਿ ਉਹ ਆਪਣੇ ਕਹਾਉਣ ਦੇ ਲਾਇਕ ਹੀ ਨਹੀਂ ਰਹਿੰਦੇ। ਅਸੀਂ ਜੋ ਹਾਂ, ਉਹ ਸਿਰਫ ਅਸੀਂ ਹੀ ਜਾਣ ਸਕਦੇ ਹਾਂ, ਲੋਕ ਤਾਂ ਬਸ ਅੰਦਾਜ਼ਾ ਲਾ ਸਕਦੇ ਨੇ। ਕੋਈ ਨਹੀਂ ਮਰਦਾ ਕਿਸੇ ਦੇ ਬਗੈਰ, ਇੱਥੇ ਹਰ ਕਿਸੇ ਨੂੰ ਜਿਉਣ ਦੀ ਨਵੀਂ ਵਜ੍ਹਾ ਮਿਲ ਹੀ ਜਾਂਦੀ ਹੈ। ਦੁਨੀਆ ਦਾ ਸਭ ਤੋਂ ਕੀਮਤੀ ਤੋਹਫ਼ਾ ਇੱਕ ਚੰਗਾ ਹਮਸਫਰ ਹੁੰਦਾ ਹੈ, ਜੋ ਕੀਮਤ ਨਾਲ ਨਹੀਂ ਬਲਕਿ ਕਿਸਮਤ ਨਾਲ ਮਿਲਦਾ ਹੈ। ਸਾਡਾ ਵੀ ਇੱਕ ਅਸੂਲ ਹੈ, ਸਵਾਲ ਜਿਹੜੀ ਭਾਸ਼ਾ ਵਿੱਚ ਕਰੋਗੇ, ਜਵਾਬ ਵੀ ਉਸੇ ਭਾਸ਼ਾ ਵਿੱਚ ਹੀ ਮਿਲੇਗਾ। ਮੁਹੱਬਤ ਦਾ ਮਜ਼ਾ ਤਾਂ ਪਾਗਲਪਣ ਵਿੱਚ ਹੈ, ਸਮਝਦਾਰੀਆਂ ਵਿੱਚ ਤਾਂ ਇਸ਼ਕ ਘੁਟਨ ਬਣ ਜਾਂਦਾ ਹੈ। ਜੋ ਹਿਰਦੇ ਨਾਲ ਦਿੱਤਾ ਜਾ ਸਕਦਾ ਹੈ, ਉਹ ਹੱਥ ਨਾਲ ਨਹੀਂ, ਤੇ ਜੋ ਚੁੱਪ ਰਹਿੰਦੇ ਹੋਏ ਕਿਹਾ ਜਾ ਸਕਦਾ ਹੈ, ਉਹ ਸ਼ਬਦਾਂ ਨਾਲ ਨਹੀਂ। ਟੁੱਟੇ ਹੋਏ ਦਿਲ ਤੇ ਡਿੱਗੇ ਹੋਏ ਹੰਝੂਆਂ ਦੀ ਕਦਰ ਰੱਬ ਤੋਂ ਬਿਨਾਂ ਕੋਈ ਹੋਰ ਨਹੀਂ ਜਾਣ ਸਕਦਾ। ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਜੇ ਸਕੂਨ ਚਾਹੀਦਾ ਹੈ ਤਾਂ ਦੂਸਰਿਆਂ ਦੀ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਕਿ ਆਪਣੇ ਆਪ ਨੂੰ ਬਦਲ ਲਵੋ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਧੰਨਵਾਦ।